ਤੁਸੀਂ ਦੇਖ ਰਹੇ ਹੋ ਜਨਿਤ ਐਸ਼ੀ ਤੇ ਮੈਂ ਤੁਹਾਡੇ ਨਾਲ ਜਸਬੀਰ ਕੌਰ ਜਸੀ ਕਾਂਗਰਸੀ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਐਸਜੀਪੀਸੀ ਦਫਤਰ ਅੰਮ੍ਰਿਤਸਰ ਵਿਖੇ ਪਹੁੰਚੇ ਨੇ ਉਹਨਾਂ ਨੇ ਐਸਜੀਪੀਸੀ ਦੇ ਸਕੱਤਰ ਨਾਲ ਮੁਲਾਕਾਤ ਕੀਤੀ ਹੈ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਬੰਬ ਧਮਕੀਆਂ ਨੂੰ ਲੈ ਕੇ ਗੰਭੀਰ ਚਿੰਤਾ ਪ੍ਰਗਟਾਈ ਹੈ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਪ੍ਰਧਾਨ ਇਸ ਵਿੱਚ ਹਾਜ਼ਰ ਨਹੀਂ ਸਨ ਉਨਾਂ ਨੇ ਦੱਸਿਆ ਹੈ ਕਿ ਸਕੱਤਰ ਨਾਲ ਹੋਈ ਗੱਲਬਾਤ ਦੌਰਾਨ ਇਹ ਪੁਸ਼ਟੀ ਹੋਈ ਹੈ ਕਿ ਧਮਕੀ ਦੇਣ ਵਾਲੇ ਵਿਅਕਤੀ ਦੀ ਪਛਾਣ ਦੱਖਣ ਭਾਰਤ ਦੇ ਨਿਵਾਸੀ ਵਜੋਂ ਹੋਈ ਹੈ ਗੱਲਬਾਤ ਕਰਦਿਆਂ ਹੋਇਆਂ ਬਾਜਵਾ ਨੇ ਠਿਕੇਾਇਆ ਹੈ ਕਿ ਇਹ ਸਿਰਫ ਸਿੱਖ ਧਰਮ ਦੀ ਨਹੀਂ ਬਲਕਿ ਸਾਰੇ ਧਰਮਾਂ ਦੀ ਆਸਥਾ ਦਾ ਮਾਮਲਾ ਹੈ ਕਿਉਂਕਿ ਸ਼੍ਰੀ ਦਰਬਾਰ ਸਾਹਿਬ ਇੱਕ ਸਾਂਝੀ ਵਿਰਾਸਤ ਹੈ ਸ਼੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਇਹਨਾਂ ਧਮਕੀਆਂ ਕਾਰਨ ਉਹਨਾਂ ਦੇ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਉਹਨਾਂ ਨੇ ਸੀਐਮ ਮਾਨ ਕੋਲੋਂ ਆਲ ਪਾਰਟੀ ਬਲਾਉਣ ਦੀ ਮੰਗ ਵੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਮਾਨ ਸਾਹਿਬ ਗ੍ਰਹਿ ਮੰਤਰੀ ਵੀ ਨੇ ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਸਾਰੀਆਂ ਧਿਰਾਂ ਨੂੰ ਇਕੱਠਾ ਕਰਕੇ ਸੁਰੱਖਿਆ ਪੈਰਾਮੀਟਰ ਅਤੇ ਸੰਯੁਕਤ ਰਣਨੀਤੀ ਬਣਾਉਣ ਉਨ੍ਹਾਂ ਨੇ ਇਹ ਵੀ ਕਿਹਾ ਹੈ ਕਿ ਸੈਸ਼ਨ ਦੇ ਦੌਰਾਨ ਵੀ ਧਮਕੀਆਂ ਆਉਂਦੀਆਂ ਰਹੀਆਂ ਪਰੰਤੂ ਚੀਫ ਮਿਨਿਸਟਰ ਨੇ ਹਾਊਸ ਨੂੰ ਕੌਨਫੀਡੈਂਸ ਦੇ ਵਿੱਚ ਨਹੀਂ ਲਿਆ ਬਾਜਵਾ ਨੇ ਕਿਹਾ ਹੈ ਕਿ ਇਹ ਸਿਰਫ ਈਮੇਲ ਦੀ ਜਾਂਚ ਨਹੀਂ ਸਾਜ਼ਿਸ਼ ਦਾ ਪਰਦਾਫਾਸ਼ ਕਰਨ ਦਾ ਮਾਮਲਾ ਹੈ ਉਨ੍ਹਾਂ ਨੇ ਕਿਹਾ ਹੈ ਕਿ ਇਹ ਐਸਜੀਪੀਸੀ ਦਾ ਪੰਜਾਬ ਦੀ ਗੱਲ ਨਹੀਂ ਹੈ ਸਗੋਂ ਸਾਰੀ ਦੁਨੀਆ ਦੀ ਇਥੇ ਨਜ਼ਰ ਹੈ ਇਸ ਵੇਲੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਅੰਮ੍ਰਿਤਸਰ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਂਜਲਾ ਹੋਰ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਵੀ ਸੁਣਾ ਰਹੇ ਹਾਂ ਚਾ ਚੜ ਜਾਂਗੇ ਬਾਜਵਾ ਇੱਕ ਮਿੰਟ ਹੋਇਆ ਚੁੱਪ ਕਰੋ ਤਾਂ ਹੀ ਇੱਕ ਮਿੰਟ ਤੇ ਬਹੁਤ ਸੰਜੀਦਾ ਜੀ ਇਸ਼ੂ ਹੈ ਤਾਂ ਮੇਰੇ ਕਾਈਂਡਲੀ ਜੇ 2 ਮਿੰਟ ਵਾਸਤੇ ਪਲੀਜ਼ ਦੇਖੋ ਬੇਨਤੀ ਹੈ ਸਤਨਾ ਅਸੀਂ ਸਖਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪਰ ਦਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਿਵਾਣੇ ਪੰਜਾਬੀ ਤੇ ਨਿਵਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ ਹੋਲੀਐਸਟ ਆਫ ਦੀ ਹੋਲੀ ਸ਼ਰਾਈਨਸ ਜਿਹੜੀਆਂ ਨੇ ਜਿੱਥੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਉੱਥੇ ਦਰਸ਼ਨ ਕਰਨ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਭਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਿਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਏ ਹੈ ਬੇਅਦਬੀ ਦੇ ਉੱਤੇ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਸੀ ਨਹੀਂ ਲਿਆ ਕੇਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰبار صاحب ਦੀ ਸਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਨਜ਼ਰ ਆਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇੱਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਮੈਂਟ ਆਫ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸਾਂਝੀ ਜਗ੍ਹਾ ਤੇ ਬੁਲਾਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮ.ਐਲ.ਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਇੱਥੋਂ ਦੇ ਸਿਕਿਉਰਟੀ ਦੇ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨੀਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਜਿਹੜੀ ਕੀ ਇਹਦਾ ਪ੍ਰਬੰਧ ਕਰ ਰਹੀ ਹੈ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫॉर ਸਕਿਉਰਟੀ ਪਰਪਸਸਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤ ਮਾਨ ਇਥੇ ਕਲੈਰਿਟੀ ਦੇ ਮੈਨੂੰ ਅਫਸ਼ੋਰਸ਼ ਆ ਕਿ ਭਗਵੰਤ ਮਾਨ ਜੀ ਨੂੰ ਅੱਜ ਤੱਕ ਇਥੇ ਪਹੁੰਚਣਾ ਚਾਹੀਦਾ ਭਾਈ ਉਹਦੇ ਇੱਕ ਪਾਸੇ ਪੁਲਿਸ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਦਾਵਾ ਕਰਦੇ ਆ ਕਿ ਇੱਕ ਦੋਸ਼ੀ ਅਸੀਂ ਹਰਾਸਤ ਲੈਣੇ ਪੁੱਛ ਕਿਸੇ ਲਈ ਦੂਜੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ ਕੋਈ ਨਹੀਂ ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੈਕਟਰੀ ਸਾਹਿਬ ਨੇ ਵੀ ਦੱਸਿਆ ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਕਿ ਡਿਟੇਨ ਹੋ ਰਿਹਾ ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਜ਼ ਹੋ ਰ ਆ ਗਏ ਔਰ ਥੋਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜ਼ਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰ ਲੀਆਂ ਹੈ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਉਣ ਦੀ ਲੋੜ ਹੈ ਤੇ ਮੈਂ ਭਗਵੰਤਬਾ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਸਰਕਾਰ ਤੋਂ ਕਰੋਗੇ ਮੰਗ ਦੀ ਜਾਂਚ ਕਰਵਾਉਣ ਦੀ ਵੇਖੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿਨਿਸਟਰ ਸਾਹਿਬ ਆਪ ਆਣ ਚੀਫ ਮਿਨਿਸਟਰ ਸਾਹਿਬ ਜੇਤੇ ਨਾ ਵੀ ਗੱਲ ਕਰਨਾ ਚਾਹਦੇ ਕਰਨ ਅਸੀਂ ਤੇ ਐਜ਼ ਪੰਜਾਬੀ ਚਿੰਤਿਤ ਆ ਇਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਇਥੇ ਨੈਸ਼ਨਲ ਟੂਰਿਸਟ ਵੀ ਆਂਦਾ ਇਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਦੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਨੇ ਕਿ ਉਹਨਾਂ ਨੂੰ ਕੋਈ ਡਰਾਮ ਤਬਕਾਨ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਇਹ ਇਹਦੇ ਵਾਸਤੇ ਮੈਂ ਸਮਝਦਾ ਕਿ ਇੰਟੈਲੀਜੈਂਸ ਫਿਲਡ ਮੰਨਦੇ ਪੰਜ ਦਿਨਾਂ ਚ ਹਲੇ ਤੱਕ ਕਲਪ੍ਰੇਟ ਟ੍ਰੇਸ ਨਹੀਂ ਹੋ ਪਾਇਆ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝਦਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦੇ ਸੰਕੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਤਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਹੈ ਸਾਜ਼ਿਸ਼ ਦੇ ਵਿੱਚੇ ਕੌਣ ਲੋਕ ਨੇ ਉਹਦੇ ਵਾਸਤੇ ਜਿਹੜੀ ਮਜ਼ੀ ਮਦਦ ਲੈਣਾ ਚਾਹਣ ਇਹ ਲੈਣ ਪਰ ਸਿਰਫ ਮੰਨਦੇ ਕਿ ਸਿਕਿਉਰਿਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਕਿਉਰਟ ਨਹੀਂ ਸੀ ਹੁੰਦੀ 100% 100% ਵੀ ਇੱਥੇ ਸਿਕਿਉਰਿਟੀ ਨੂੰ ਕਿਉਂਕਿ ਲੱਖਾਂ ਬਾਦਮੀ ਵਿਅਕਤੀ ਇੱਥੇ ਆ ਕੇ ਯਾਤਰੂ ਆਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਟੰਗ ਦੇ ਨਾਲ ਉਸ ਨੂੰ ਸਿਕਿਉਰ ਕਰ ਦੇ ਲੋ ਕਿਉਂ ਤੁਹਾਡੇ ਸਾਥੀਆਂ ਨੇ ਵੀ ਕਹਿਆ ਸੀ ਕਿ ਸੀਆਈਏ ਦਾ ਟੂਰ ਇਹ ਸਭ ਦੀ ਤਨਾਤੀ ਵੀ ਹੋਣੀ ਚਾਹੀਦੀ ਹੈ ਇਦਾਂ ਦੇ ਫੋਰਸਸ ਲੱਗਣੇ ਟੀਮ ਕਿਸੇ ਪਹਿਲੋ ਪਹਿਲੋ ਲੈਟਰ ਪਾਉਂਦੇ ਹੋ ਉੱਥੇ ਲਿਖਿਆ ਕੀ ਹੈ ਮੰਗ ਵੀ ਤਾਂ ਬੋਲਣਾ ਸੀ ਉੱਥੇ ਕਿਹਾ ਮੰਕਰਮ ਬਾਈਟ ਉਹਦੇ ਸਿਰਫ ਸਿਕਿਉਰਟੀ ਤੇ ਆਵਾਜ਼ ਮੈਜਰ ਵਾਸਤੇ ਜਿਹੜੇ ਇਨਸਟਰੂਮੈਂਟ ਕਹੀਦੇ ਉਹ ਲੌਣ ਲਿਗਾ ਕਿਤੇ ਵੀ ਉਸ ਲੈਟਰ 'ਚ ਸੀਆਈ ਸਰ ਦਾ ਜ਼ਿਕਰ ਨਹੀਂ ਆ ਉਹ ਜੋ ਬਣਾਇਆ ਜਾ ਰਿਹਾ ਹੈ ਕਮੀਡੀਆ ਟ੍ਰਾਈ ਬਣਾਇਆ ਜਾ ਰਿਹਾ ਤੁਸੀਂ ਲੈਟਰ ਪੜ੍ਹ ਲਓ ਜੇ ਤੁਹਾਨੂੰ ਚਾਹਗਾ ਮੈਂ ਜਿਹੜੇ ਤੁਸੀਂ ਕੀ ਮੈਂ ਪੰਜ ਦਿਨਾਂ 'ਚ ਇਸ ਗੱਲ ਨੂੰ ਡਾਟ ਰੈਸ ਕਰ ਪਾਣਾ ਕਿੱਡੀ ਭਲੀ ਦੇਖੋ ਜਦੋਂ ਜਦੋਂ ਦੇਖੋ ਮੁੱਖ ਮੰਤਰੀ ਸਾਹਿਬ ਹੀ ਨੀਤੋ ਤੱਕ ਪਹੁੰਚੇ ਤੇ ਬਾਕੀ ਤੁਸੀਂ ਹੁਣ ਦੱਸੋ ਵੀ ਇਹ ਇਹ ਕਿੰਨੀ ਕਿ ਸੰਜੀਦਗੀ ਹੈ ਉਹਨਾਂ ਦਾ ਬਿਆਨ ਤੁਸੀਂ ਪੜ੍ਹਿਆ ਹੀ ਆ ਅਜਿਹਾ ਇਹ ਗੱਲ ਕਹਿ ਰਿਹਾ ਹੈ ਕਿ ਆ ਦੇਖੋ ਕੀ ਲਿਖਿਆ ਪਰਮਾਨੈਂਟ ਸਕਿਉਰਟੀ ਸੋਲੂਸ਼ਨ ਸੋਲੂਸ਼ਨ ਕੀ ਦਿੱਤ ਮਗੇ ਆ ਜੀ ਹਾਈ ਸਕਿਉਰ ਦਾ ਸਕਿਉਰ ਟੈਂਪਲ ਟੈਂਪਲ ਦਾ ਨਾਲ ਦਾ ਹਾਈ ਸਕਿਉਰ ਕੀਤਾ ਜਾਵੇ ਹੈਨਾ ਇੰਸਟਾਲੇਸ਼ਨ ਜਿਹੜਾ ਇਨਫਰਾਸਟ੍ਰਕਚਰ ਸਰਵਿਸ ਦਾ ਰੱਖੋ ਕੋਈ ਗਾ ਡਿਕਟੇਟਰ ਕਰੇ ਔਰ ਕੋਈ ਹੋਰ ਕੋਈ ਚੀਜ਼ ਆਉਂਦੀ ਕੋਈ ਬੰਦਾ ਨੂੰ ਕੋਈ ਨੁਕਸਾਨ ਹੋਵੇ ਇਮੀਡੀਏਟ ਡਰੋਨ ਦਾ ਸਿਸਟਮ ਹੋਵੇ ਕੋਈ ਬੰਦਾ ਭੱਜਦਾ ਇਥੋਂ ਕੁਝ ਕਰਕੇ ਫੜਿਆ ਜਾਵੇ ਸੈਲ ਇੱਕ ਕਾਇਮ ਹੋਣਾ ਜਿਹੜਾ ਸਾਰੀਆਂ ਫੋਰਸੇਸ ਕੱਟੀਆਂ ਹੋ ਕੇ ਕੰਮ ਕਰਦੇ ਬਹੁਤ ਬਹੁਤ ਵੱਡਾ ਇੰਟੈਲੀਜੈਂਸ ਸਿਰਫ ਕਿਉਂਕਿ ਦੇਖੋ ਆਪਾਂ ਜੇ ਤੂੰ ਕੋਆਪਰੇਟ ਹੀ ਨਹੀਂ ਨਾ ਕਰਦੇ ਹੁਣ ਦੇਖੋ ਅੱਜ ਵੀ ਤੁਸੀਂ ਹੁਣ ਸਿਕਿਉਰ ਗੱਲ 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 ਕਹਿ ਦਿੰਦੇ ਆ ਸੈਂਟਰ ਦੀ ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ ਬੀਐਸਐਫ ਨਾਲ ਵੀ ਇਹਨਾਂ ਨੇ ਰੈਡੀ ਰੱਖੀ ਆ ਆਰਮੀ ਵੀ ਰੈਡੀ ਰੱਖੀ ਕਿਉਂ ਰੱਖੀ ਕਿਉਂਕਿ ਉਹਨਾਂ ਕੋਲ ਸਿਸਟਮ ਹੈਗਾ ਡਿਫਿਊਜ਼ ਕਰੂਗਾ ਜੇ ਕੋਈ ਚੀਜ਼ ਲੱਭਦੀ ਆ ਤੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਮੈਂ ਮੇਰਾ ਤੇ ਮੰਨਣਾ ਦੇਖੋ ਮੈਂ ਗੁਰੂ ਘਰ ਦਾ ਵਿਸ਼ਵਾਸ ਰੱਖਣ ਵਾਲੇ ਆ ਇਹਦੇ ਤੋਂ ਉੱਤੇ ਕੋਈ ਜਗ੍ਹਾ ਨਹੀਂ ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ ਜਿੰਨੂੰ ਵੀ ਮੰਗਵਾਉਣਾ ਪੈਂਦਾ ਬੁਲਾਓ ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ ਉਹ ਤਾਂ ਬਹੁਤ ਬਹੁਤ ਉਹ ਤਾਂ ਬਹੁਤ ਵੱਡੀ ਗੱਲ ਹੈ ਹੁਣ ਲੱਭੋ ਤੇ ਸਹੀ ਜੇ ਅੱਜ ਨੇ ਲੱਭ ਤਾਂ ਨਹੀਂ ਹੋਣਾ ਜਰ ਖਤਰਾ ਹੀ ਹੈ ਨਾ ਜੀ ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ ਸੋ ਇਹ ਇਹਦੇ ਇਹਦੇ ਬਹੁਤ ਤਵੱਜੋ ਦੇਣੀ ਚਾਹੀਦੀ ਹੈ ਇੱਕ ਮੀਟਿੰਗ ਹੋ ਰਹੀ ਹੈ 8 ਵਜੇ ਉਹ ਤੁਹਾਨੂੰ ਵਿੱਚ ਆਏ ਮੈਂ ਨਹੀਂ ਸਾਡੇ ਨਹੀਂ ਜੀ ਇਹਨਾਂ ਦੇ ਇੱਥੇ ਆਈ ਹੈ ਮੈਂ ਆਪਣਾ ਸਿਸਟਮ ਚੈੱਕ ਕਰ ਲੀਨਾ ਬਸ ਇੱਥੇ ਆ ਕੇ ਪਤਾ ਲੱਗਾ ਕਿ ਕਿਉਂਕਿ ਸਵੇਰ ਦੇ ਪਬਲਿਕ ਦੇ ਕੰਮਾਂ ਦੀ ਸਭ ਮੈਂ ਅੱਛਾ ਔਰ ਅਫੀਸ ਤੇ ਐਸਪੀਸੀ ਦੇ ਅਧਿਕਾਰੀਆਂ ਨਾਲ ਕੀ ਮੀਟਿੰਗ ਹੋਈ ਹੈ ਐਸਪੀਸੀ ਦੇ ਅਧਿਕਾਰੀਆਂ ਨੇ ਉਹ ਮੀਟਿੰਗ ਹੋਈ ਹੈ ਜਿਸ ਕੋਈ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਲੋਕੀ ਹਜ਼ਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਮੁੱਚੇ ਜਿਹੜੇ ਸਾਡੇ ਲੀਡਰਸ ਆਏ ਇਹਨਾਂ ਕਿਹਾ ਕਿ ਅਸੀਂ ਨਾਲ ਹੈ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੀਐਮ ਸਾਹਿਬ ਇਮੀਡੀਏਟ ਆਲ ਪਾਰਟੀ ਇੱਕ ਡੈਲੀ ਜਿਹੜੀ ਮੀਟਿੰਗ ਹੈ ਇੱਥੇ ਅੰਮ੍ਰਿਤਸਰ ਸਾਹਿਬ ਵਿਖੇ ਕਰੋ ਜਿੱਚ ਸਾਰੇ ਐਮਐਲਏ ਸਬਾਨ ਸਾਰੇ ਐਮਪੀ ਸਬਾਨ ਔਰ ਪ੍ਰੋਮਿਨੈਂਟ ਲੀਡਰ ਜਿਹੜੇ ਆ ਉਹ ਹਾਜ਼ਰ ਹੋਣ ਤਾਂ ਕਿ ਤੁਸੀਂ ਵੀ ਕੋ ਆਪਣੀ ਕੋਈ رائے ਦੱਸ ਸਕੋ ਨੀ ਅਸੀਂ ਵੀ ਆਪਣੀ ਕੋਈ رائے ਜਿਹੜੀ ਹੈ ਉਹ ਇੱਕ ਜਨਰਲ ਦੇਸ਼ ਹੈ ਔਰ ਇੱਕਠਾ ਜਿਹੜਾ ਸਾਡਾ ਮੈਸੇਜ ਹੈ ਇਕੱਠੇ ਇਕੱਠ ਦਾ ਜਿਹੜਾ ਇਸ ਗੁਰੂ ਘਰ ਦੇ ਅਸੀਂ ਵਾਰ-ਵਾਰ ਦੁਹਾਈ ਪਾ ਰਹੇ ਕਿ ਇਕੱਠ ਦੀ ਗੱਲ ਹੈ ਸਾਂਝੀ ਬਾਤ ਦਾ ਪ੍ਰਤੀਕ ਹੈ ਚਿਹਰਾ ਜਾਣਾ ਚਾਹੀਦਾ ਕਿ ਦੇਖੋ ਇਸ ਕੰਮ ਦੇ ਅਸੀਂ ਸਾਰੇ ਇਕੱਠੇ ਆ ਇਹ ਕੰਮ ਦੇ ਉੱਤੇ ਅਸੀਂ ਕਿਤੇ ਵੀ ਕੋਤਾਈ ਜਿਹੜੀ ਹੈ ਉਹ ਅੰਬਰਦਾਸ਼ ਤੇ ਨਹੀਂ ਕਰਾਂਗੇ ਜੋ ਜਿਹੜਾ ਜਿਹੜਾ ਸਿਸਟਮ ਹੈ ਸਿਕਿਉਰਟੀ ਦਾ ਭਾਵੇਂ ਜਿੱਥੋਂ ਵੀਿੱਥੋਂ ਵੀ ਕੋਈ ਚੀਜ਼ ਲੈਣੀ ਪੈਂਦੀ ਜੋ ਵੀ ਕਰਨਾ ਪੈਂਦਾ ਪੰਜਾਬ ਸਰਕਾਰ ਉੱਤੇ ਕੋਈ ਵੀ ਵਿਚ ਘਾਟਣਾ ਕਰੇ ਕੋਈ ਵੀ ਉਹਨੂੰ ਕੋਈ ਰਾਜਨੀਤੀ ਦਾ ਸਿਸਟਮ ਨਾ ਬਣਾਵੇ ਐਸ ਵੇਲੇ ਮੰਦਿਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਸਾਨੂੰ ਸਭ ਤੋਂ ਉੱਤੇ ਉਸਾ ਪਰ ਆਉਂਦੇ ਨੇ ਰਿਸਪੌਂਸ ਨਹੀਂ ਕਰ ਲਗੀ ਤੁਹਾਡੀ ਕੋਈ ਕਿਉਂਕਿ ਆਨੰਦ ਜੀ ਵੀ ਅਕਸਰ ਆਉਂਦੇ ਨਹੀਂ ਸੀ ਫਿਰ ਬਿਲਕੁਲ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਉਹ ਉਹਨਾਂ ਨਾਲ ਵੀ ਗੱਲ ਹੋਈ ਉਹਨਾਂ ਨਾਲ ਗੱਲ ਨਹੀਂ ਹੋਈ ਪਰ ਉਹਨਾਂ ਨੇ ਮੈਸੇਜ ਕੀਤਾ ਸੀ ਸਰ ਠੀਕ ਹੈ ਠੀਕ ਹੈ ਥੈਂਕ ਯੂ ਸਰ ਆਓ ਆਗੇ ਆ